ਬੈਠ ਕੇ ਮੈਂ ਕਿਹਾ ਵੀ ਚਲੋ ਸਾਰੇ ਜਣੇ ਬੈਠੋ, ਮੈਂ ਉਹਨਾਂ ਨਾਲ ਵਿਚਾਰ ਕਰਨੀ ਹੈ ਕੋਈ।
ਹੂੰ।
ਫਿਰ ਉਹ ਬਾਪੂ ਮੇਰੇ ਫਾਦਰ ਸਾਹਿਬ ਪਹਿਲਾਂ ਸ਼ਰਾਬ ਬਹੁਤ ਪੀਂਦੇ ਹੁੰਦੇ ਸੀ ਮੇਰੇ ਜਨਮ ਤੋਂ ਪਹਿਲਾਂ।
ਹੂੰ। ਹੂੰ।
ਸਾਡੇ ਸਾਰੇ ਹੀ ਬਹੁਤ ਸ਼ਰਾਬ ਕੱਢਦੇ ਕੁੱਟਦੇ ਹੀ ਫੁੱਲ ਰਹੇ ਆ, ਸਾਡੇ ਲਾਣੇ ਮਸ਼ਹੂਰ ਰਹੇ ਆ ਇੱਥੇ ਇਹ ਚੀਜ਼ 'ਚ।
ਅੱਛਾ।
ਤੇ ਫਿਰ ਉਹ ਤੋਂ ਬਾਅਦ ਮੈਂ ਕਿਹਾ ਵੀ ਬਾਪੂ ਏਦਾਂ ਤੂੰ ਵੀ ਸ਼ਰਾਬ ਨਹੀਂ ਪੀਣੀ ਤੇ ਆਪਾਂ ਅੰਮ੍ਰਿਤ ਛਕਣਾ।
ਹੂੰ।
ਉਦੋਂ ਨਾ ਜਲਾਲਦੀਵਾਲ ਪਿੰਡ ਢੱਡਰੀਆਂ ਵਾਲੇ ਦੇ ਦੀਵਾਨ ਚੱਲ ਰਹੇ ਸੀ।
ਅੱਛਾ।
ਤੇ ਮਤਲਬ ਮੈਂ ਕਿਹਾ ਵੀ ਆਪਾਂ ਅੰਮ੍ਰਿਤ ਛਕਣਾ ਸਾਰਿਆਂ ਨੇ। ਚਲੋ ਇੰਨੀ ਮਹਾਰਾਜ ਦੀ ਮਿਹਰ ਹੋਈ, ਕਿਸੇ ਨੇ ਮੈਨੂੰ ਇਹ ਨਹੀਂ ਕਿਹਾ ਵੀ ਨਹੀਂ।
ਹੂੰ। ਹੂੰ।
ਛੁੱਟ ਸਾਡੇ ਤਾਇਆ ਜੀ ਤੋਂ ਹੁਣ ਚੜ੍ਹਾਈ ਕਰ ਗਏ, ਉਹ ਵਿਆਹੇ ਨਹੀਂ ਹੋਏ ਸੀਗੇ, ਉਹਨਾਂ ਨੇ ਨੀ ਇਕੱਲਿਆਂ ਨੇ ਛਕਿਆ ਤੇ ਬਾਕੀ ਸਾਰੇ ਪਰਿਵਾਰ ਨੇ ਅਗਲੇ ਦਿਨ ਹੀ ਅੰਮ੍ਰਿਤ ਛਕ ਲਿਆ।
ਹੂੰ।
ਉਦੋਂ ਜੇ ਇਹੋ ਜਿਹੀ ਮਹਾਰਾਜ ਦੀ ਮਿਹਰ ਹੋਈ, ਇਹੋ ਜਿਹੀ ਲਗਨ ਲੱਗੀ ਸਾਰਿਆਂ ਨੂੰ, ਦੇਖ ਲਓ ਹੁਣ ਮਹਾਰਾਜ ਨੇ ਏਡੀ ਸੇਵਾ ਬਖਸ਼ਤੀ ਆਪਾਂ ਨੂੰ।
ਹੂੰ।
ਤੇ ਇਹ ਵੀ ਇੱਕ ਚਾਰਜੀ ਵੀ ਆਪਾਂ ਇੱਕ ਘਰ 'ਚੋਂ ਬੈਠੇ ਇਹ ਚੀਜ਼ ਹੋ ਰਹੀ ਹੈ ਜੀ, ਤੇ ਤਾਂ ਮਹਾਰਾਜ ਦਾ ਧੰਨਵਾਦ ਹੀ ਕਰਦੇ ਹੁੰਦੇ ਹਾਂ।
ਪਰਿਵਾਰ ਨੇ ਫਿਰ ਛ- ਪਰਿਵਾਰ ਨੇ ਸਾਰੇ ਨੇ ਛਕ ਲਿਆ ਫਿਰ?
ਹਾਂਜੀ ਜੀ, ਸਾਰੇ ਪਰਿਵਾਰ ਨੇ ਜੀ। ਫਿਰ ਉਹ ਤੋਂ ਬਾਅਦ ਜੇ ਆਪਾਂ ਫਿਰੋਜ਼ਪੁਰ ਵੀ ਹੁਣ ਜਾਂਦੇ ਆ ਜਿਵੇਂ, ਉੱਥੇ ਵੀ ਸਾਰੇ ਉਵੇਂ ਹੀ ਆ ਸਾਰਾ ਸਰਕਲ। ਮੈਨੂੰ ਤਾਂ ਉਦਾਂ ਹੀ ਯਾਦ ਆ ਸਾਰਾ, ਆਪਦਾ ਹੀ ਘਰ ਲੱਗਦਾ ਜਾ ਕੇ, ਵੀ ਕਦੇ ਐ ਓਪਰਾ ਲੱਗਿਆ ਹੀ ਨਹੀਂ ਗਾ।
ਹੂੰ। ਤੇ ਉਹ ਕਰਦੇ ਹੋਣਗੇ।
ਪੂਰਾ ਕਰਦੇ ਆ ਜੀ, ਕਿਉਂਕਿ ਨਾ ਆਪਾਂ ਨੂੰ ਵੀ ਲਾਲਚ ਆ, ਨਾ ਉਹਨਾਂ ਨੂੰ ਵੀ ਲਾਲਚ ਆ, ਇੱਕ ਤੇ ਪ੍ਰੇਮ ਆ ਜੀ ਬਸ।
ਹਾਂ।
ਕਿਉਂਕਿ ਉੱਥੇ ਰਹੇ ਵੀ ਆ ਤਕਰੀਬਨ ਮੇਰੀ ਪੰਦਰਾਂ ਕੁ ਸਾਲ ਦੀ ਉਮਰ ਸੀਗੀ ਉੱਥੇ ਜਦੋਂ ਮੇਰਾ ਐਕਸੀਡੈਂਟ ਹੋਇਆ, ਕਿਉਂਕਿ ਮੈਂ ਸਕੂਲ ਤੋਂ ਆ ਰਿਹਾ ਸੀ, ਮੀਂਹ ਬਹੁਤ ਪੈ ਰਿਹਾ ਸੀ।
ਹੂੰ। ਅੱਛਾ। ਹੂੰ ਹੂੰ। ਅੱਛਾ ਜੀ।
ਤੇ ਹੁਣ ਤਾਂ ਚਲੋ ਉਮਰ ਵੱਡੀ ਹੋ ਗਈ, ਬਚਪਨ 'ਚ ਮੈਂ ਮੀਂਹ ਤੋਂ ਬਹੁਤ ਡਰਦਾ ਹੁੰਦਾ ਸੀ, ਜਦ ਹੀ ਬੱਦਲ ਚੜ੍ਹਿਆ ਹੋਣਾ ਮੈਨੂੰ ਬਹੁਤ ਡਰ ਲੱਗਣਾ ਉਦੋਂ।
ਹੂੰ। ਹੂੰ।
ਤੇ ਹੁਣ ਤਾਂ ਚਲੋ ਮਹਾਰਾਜ ਦੀ ਮਿਹਰ ਨਾਲ ਸੇਵਾ ਸਿਮਰਨ ਨਾਲ ਜੁੜ ਗਏ।
ਹੂੰ। ਉਦੋਂ ਕੋਈ ਪਿਛਲੇ ਜਨਮ ਵੀ ਪਤਾ ਲੱਗਿਆ ਕੁਛ ਕਿ ਜਾਂ?
ਨਹੀਂ, ਉਦੋਂ ਪਿਛਲਾ ਨਹੀਂ ਜੀ ਆਪਾਂ ਨੂੰ ਕੋਈ ਵੀ ਹੈਗਾ।
ਅੱਛਾ।
ਹਾਂਜੀ ਹਾਂਜੀ, ਇੰਨਾ ਸੀਗਾ ਕਿਉਂਕਿ ਇਹ ਵੀ ਉਦੋਂ ਸਕੂਲ ਵਾਲੀ ਗੱਲ ਤੋਂ ਮਤਲਬ ਕੋਈ ਮਾਈਂਡ ਦੇ ਵਿੱਚ ਆ ਗਈ ਗੱਲ ਵੀ ਉਹ ਮੈਮਰੀ ਆਪਣੀ ਹੋ ਗਈ ਜਿਹੜੀ।
ਹੂੰ। ਹੂੰ ਹੂੰ। ਹੁਣ ਫਿਰ ਅਹ, ਵਿਆਹ ਵੂ ਕਰਾਇਆ ਜਾਂ ਸੇਵਾ ਜੀ?
ਨਹੀਂ ਨਹੀਂ, ਇਦਾਂ ਹੀ ਰਹਿੰਦੇ ਆ ਜੀ ਆਪਾਂ ਤਾਂ, ਨਾ ਕਰਾਉਣਾ ਹੀ ਆ।
ਅੱਛਾ। ਅੱਛਾ।
ਹਾਂ, ਨਾ ਨਾ, ਐਂ ਠੀਕ ਹੈ ਜੀ, ਫੇਰ ਤਾਂ ਕਬੀਲਦਾਰੀਆਂ 'ਚ ਵੜ ਜਾਂਦਾ ਜੀ ਬੰਦਾ।
ਅੱਛਾ। ਦੋਨੇ ਦੋ- ਦੋਨੇ ਸਿੰਘਾਂ ਨੇ ਕਰਾਉਣਾ?
ਨਹੀਂ ਨਹੀਂ, ਵੱਡੇ ਭਾਈ ਸਾਹਿਬ ਦਾ ਤਾਂ ਹੋਇਆ ਬਾਈ। ਹਾਂ, ਉਹਨਾਂ ਦਾ ਕਾਫੀ, ਫਿਰ ਮਾਤਾ ਵਾਲੇ ਬਿਮਾਰ ਰਹਿੰਦੇ ਸੀਗੇ ਪਹਿਲਾਂ, ਤੇ ਉਦੋਂ ਫਿਰ ਉਹਨਾਂ ਨੂੰ ਮਜਬੂਰੀ ਬਸ ਕਰਾਉਣਾ ਪਿਆ ਹੋਇਆ।
ਅੱਛਾ, ਉਹਨਾਂ ਦਾ ਹੋਇਆ। ਅੱਛਾ ਜੀ। ਅੱਛਾ।
ਹਾਂਜੀ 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 ਹਾਂਜੀ, ਸਹੀ ਗੱਲ ਹੈ ਜੀ।
ਪ੍ਰਸਾਦਾ ਪਾਣੀ ਚੱਲੀ ਜਾਂਦਾ ਫਿਰ। ਹਾਂ, ਨਹੀਂ ਨਹੀਂ, ਫਿਰ ਬਸ। ਹਾਂ।
ਹੂੰ।
ਬਾਕੀ ਇੱਥੇ ਇੰਨਾ ਲੰਗਰ ਬਣਦਾ ਮਹਾਰਾਜ ਦੀ ਮਿਹਰ ਨਾਲ, ਡੇਲੀ ਆਪਾਂ ਯਾਨੀ ਕਿ ਪੰਜ ਹਜ਼ਾਰ ਬੰਦੇ ਦਾ ਹੁੰਦਾ ਆਪਣਾ ਟਾਰਗੇਟ।
ਕਿੰਨੀ ਉਮਰ ਹੋ ਗਈ ਮਹਾਰਾਜ ਹੁਣ?
ਮੇਰੀ ਹੁਣ ਮੇਰਾ ਸਤਾਨਵੇਂ ਦਾ ਹੀ ਜਨਮ।
ਇਹ ਮਾਤਾ ਜੀ ਨੇ ਆਪਣੇ?
ਹਾਂਜੀ ਹਾਂਜੀ, ਮਾਤਾ ਜੀ ਨੇ।
ਹਾਂ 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 ਜੀ, ਹਾਂ।